ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਇਕਯਾਲੀਵਾਂ ਦਿਨ, ਪਝੱਤਰ ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਸਾਢੇ ਪੰਜ ਮੀਟਰ ਦੀ ਰੂਬੀਆ ਵੈਲ ਕੈਮੀਕਲ ਦੇ ਵਿੱਚ Pagg Style parna ਬੰਨ੍ਹ ਕੇ ਦਿਖਾਣਾ ਆ। ਆਖਰੀ ਲੜ ਨੂੰ ਕਿਸ ਤਰੀਕੇ ਨਾਲ ਲਗਾਉਣਾ ਹੈ, ਜਿਹੜਾ ਕਿ ਆਪਾਂ ਇਸ ਦਸਤਾਰ ਨੂੰ ਪਰਨੇ ਦੇ ਵਿੱਚ ਕਨਵਰਟ ਕਰਨਾ ਹੈ, ਉਹ ਤੁਹਾਨੂੰ ਅਸੀਂ ਨਾਲ ਦੀ ਨਾਲ ਸਮਝਾਵਾਂਗੇ। ਜੇਕਰ ਤੁਸੀਂ ਵੀ ਘਰ ਬੈਠੇ ਕਿਸੇ ਵੀ ਪ੍ਰਕਾਰ ਦੀ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ ਤਾਂ ਜੋ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹੁਣ ਅਸੀਂ ਸ਼ੁਰੂਆਤ ਕਰਾਂਗੇ ਦਸਤਾਰ ਤੋਂ। ਦੇਖੋ, ਦੋਨਾਂ ਸਾਈਡਾਂ ਤੋਂ ਗਿੱਲਾ ਕਰਕੇ ਅਸੀਂ ਇੱਕ ਪੱਲਾ ਛੱਡ ਕੇ ਇੱਕ ਪੱਲਾ ਫੜ ਲਿਆ ਹੋਇਆ ਤੇ ਦੂਜੇ ਪੱਲੇ ਨੂੰ ਅਸੀਂ ਹੱਥ ਦੇ ਵਿੱਚ ਫੜਿਆ ਹੋਇਆ ਤੇ ਇੱਕ ਪੱਲੇ ਨੂੰ ਉਹਨਾਂ 'ਚ ਤੁਸੀਂ ਬੰਨ੍ਹ ਦੇਣਾ ਕਿਤੇ ਧਾਗੇ ਵਾਲੇ ਹਿੱਸੇ ਨੂੰ ਅੰਦਰ ਕਰਕੇ ਤੇ ਦੂਜੇ ਪੱਲੇ ਨੂੰ ਫੜ ਕੇ ਤੁਸੀਂ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਜਿਸ ਤਰੀਕੇ ਨਾਲ ਅਸੀਂ ਪਾਣੀ ਲਾਇਆ ਨਾ ਪੱਗ ਨੂੰ, ਇਸ ਤਰੀਕੇ ਨਾਲ ਸਾਡੀ ਦਸਤਾਰ ਸਾਰੀ ਬਰਾਬਰ ਗਿੱਲੀ ਹੁੰਦੀ ਹੈ। ਵੀਡੀਓ ਨੂੰ ਬੈਕ ਕਰਕੇ ਤੁਸੀਂ ਦੁਬਾਰਾ ਦੇਖ ਸਕਦੇ ਹੋ ਕਿ ਅਸੀਂ ਦਸਤਾਰ ਨੂੰ ਕਿਸ ਤਰ੍ਹਾਂ ਗਿੱਲਾ ਕੀਤਾ ਆ। ਖੱਬੇ ਪਾਸੇ ਸਲਾਈ ਰੱਖ ਕੇ ਤੁਸੀਂ ਦੋਨਾਂ ਸਾਈਡਾਂ ਤੋਂ ਬਰਾਬਰ ਫੜਦੇ ਹੋਏ ਪੱਗ ਨੂੰ ਇਸ ਤਰੀਕੇ ਨਾਲ ਅੰਦਰ ਕਰਨਾ ਹੈ ਤੇ ਇਸ ਤਰ੍ਹਾਂ ਤੁਹਾਡੀ ਪੂਣੀ ਆ ਜਿਹੜੀ ਹੋ ਜਾਵੇਗੀ। ਇੱਕ ਵਾਰੀ ਇਹਨੂੰ ਫਿਰ ਖਿੱਚ ਲੈਣਾ ਹੈ ਤੇ ਦੋਨੋਂ ਪੱਲੇ ਜਿਹੜੇ ਉੱਪਰਲੀ ਸਾਈਡ ਤੇ ਟਾਈਟ ਟਾਈਟ ਹੋਣਗੇ, ਉਹਨਾਂ ਨੂੰ ਫੜ ਕੇ ਪੂਣੀ ਕਰਨੀ ਸਟਾਰਟ ਕਰ ਦੇਣੀ ਹੈ। ਅੱਜ ਤੁਹਾਨੂੰ ਅਸੀਂ ਸੈਮੀ ਸ਼ੇਪ ਦੇ ਵਿੱਚ Pagg Style parna ਬੰਨ੍ਹ ਕੇ ਦਿਖਾਣਾ ਹੈ। ਇਹ ਡਿਪੈਂਡ ਕਰੂਗਾ ਤੁਹਾਡੀ ਆਖਰੀ ਲੜ ਤੇ। ਤੇ ਦੇਖੋ, ਗਿੱਠ ਕੁ ਇੰਚ ਚੌੜੀ ਪੂਣੀ ਕੀਤੀ ਹੈ। ਜਿਹੜੇ ਲੜ ਅਸੀਂ ਉੱਪਰੋਂ ਜੀ ਫੜਦੇ ਆ ਰਹੇ ਹਾਂ, ਉਹੀ ਲੜ ਫੜਦੇ ਅੱਗੇ ਨੂੰ ਜਾ ਰਹੇ ਹਾਂ ਤੇ ਇਸ ਤਰੀਕੇ ਨਾਲ ਤੁਹਾਡੀ ਪੂਣੀ ਹੈ ਜਿਹੜੀ ਬਰਾਬਰ ਹੋ ਜਾਵੇਗੀ। ਇਸ ਤੋਂ ਬਾਅਦ ਚੋਂ ਅਸੀਂ ਤੁਹਾਨੂੰ ਦਸਤਾਰ ਸਜਾ ਕੇ ਦਿਖਾਣੀ ਹੈ। ਖੱਬੇ ਪਾਸੇ ਤੁਸੀਂ ਆਪਣੇ ਹਿਸਾਬ ਨਾਲ ਵੀ ਬੇਸ ਸਜਾ ਸਕਦੇ ਹੋ। ਮੇਰੇ ਕੇਸ ਹੈ ਲੰਬੇ ਨੇ, ਥੋੜ੍ਹੇ ਜਿਹੇ ਭਾਰੇ ਨੇ, ਜਿੱਦਾਂ ਦਾ ਬੇਸ ਸਾਨੂੰ ਚਾਹੀਦਾ ਉਸ ਦੇ ਅਕੋਰਡਿੰਗ ਨੇ। ਇਸ ਲਈ ਅਸੀਂ ਖੱਬੇ ਪਾਸੇ ਇਕੱਲਾ ਜੂੜਾ ਕਰਾਂਗੇ, ਨਾਲ ਕੰਘਾ ਸਾਹਿਬ ਰੱਖ ਕੇ ਉੱਪਰੋਂ ਜੀ ਅਸੀਂ ਜਿਹੜਾ ਅੱਸੀ ਸੈਂਟੀਮੀਟਰ ਦਾ Parna ਸਜਾਉਂਦੇ ਹੁੰਦੇ ਆ, ਉਹ ਸਜਾ ਲੈਣਾ ਹੈ। ਤੁਸੀਂ ਚਾਹੋ ਤਾਂ ਐਕਸਟਰਾ ਬੇਸ ਵੀ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਤੁਸੀਂ ਬੇਸ ਨੂੰ ਪਿੱਛੋਂ ਜੀ ਟਾਈਟ ਕਰ ਲੈਣਾ ਹੈ। ਸਿਲਾਈ ਦੀ ਮਦਦ ਨਾਲ ਤੁਸੀਂ ਕੇਸਾਂ ਨੂੰ ਹਰ ਇੱਕ ਜਗ੍ਹਾ ਤੋਂ ਅੰਦਰ ਕਰ ਲੈਣਾ ਹੈ। ਤੁਸੀਂ ਵੀ ਇਸ ਤਰੀਕੇ ਦੀਆਂ ਦਸਤਾਰਾਂ ਸਿੱਖ ਸਕਦੇ ਹੋ ਵੀਰੋ, ਜੇ ਤੁਸੀਂ ਸਾਡੀਆਂ ਵੀਡੀਓ ਡੇਲੀ ਰੂਟੀਨ ਦੇ ਵਿੱਚ ਦੇਖੋ। ਅਸੀਂ ਤੁਹਾਨੂੰ ਰੋਜ਼ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਣੀਆਂ ਨੇ ਤੇ ਨਾਲ ਨਾਲ ਤੁਹਾਨੂੰ ਵੀ ਸਮਝਾਵਾਂਗੇ ਕਿ ਕਿਸ ਤਰੀਕੇ ਨਾਲ ਤੁਸੀਂ ਵੀ ਇਸ ਤਰੀਕੇ ਦੀਆਂ ਦਸਤਾਰਾਂ ਸਜਾ ਸਕਦੇ ਹੋ। ਇਸ ਸਾਈਡ ਤੋਂ ਤੁਸੀਂ ਇਸ ਪੱਲੇ ਨੂੰ ਪਿੰਚ ਕਰ ਲੈਣਾ ਹੈ। ਜਿੱਦਾਂ ਅਸੀਂ ਦਸਤਾਰ ਦਾ ਪਹਿਲਾ ਲੜ ਰੱਖਦੇ ਹੁੰਦੇ ਹਾਂ, ਕੰਨ ਦੇ ਉੱਪਰੋਂ ਜੀ ਖਿੱਚ ਕੇ ਇਸ ਲੜ ਨੂੰ ਪਿੱਛੇ ਲਾ ਦੇਣਾ ਆ। ਦੇਖ ਲਓ, ਆਪਣਾ ਬੇਸ ਪ੍ਰੋਪਰ ਆ ਤੇ ਚੰਗੀ ਤਰ੍ਹਾਂ ਬੇਸ ਨੂੰ ਨੀਚੇ ਕਰ ਦੇਣਾ ਹੈ। ਖੱਬੇ ਪਾਸਿਓਂ ਦਸਤਾਰ ਅਸੀਂ ਥੋੜ੍ਹੀ ਜਿਹੀ ਬਾਹਰ ਨੂੰ ਕੱਢਣੀ ਆ, ਗੋਲਾਈ ਦੇ ਵਿੱਚ ਲੈ ਕੇ ਜਾਣੀ ਆ, ਇਸ ਲਈ ਅਸੀਂ ਬੇਸ ਇਸ ਤਰੀਕੇ ਦਾ ਬੰਨਿਆ। ਪਹਿਲੇ ਲੜ ਨੂੰ ਤੁਸੀਂ ਚੈੱਕ ਕਰ ਲੈਣਾ, ਇਸ ਤਰੀਕੇ ਨਾਲ ਮੂੰਹ ਦੇ ਵਿੱਚ ਫੜ ਲੈਣਾ ਆ। ਸਾਢੇ ਪੰਜ ਮੀਟਰ ਦੀ ਦਸਤਾਰ ਹੈ, ਧਿਆਨ ਰੱਖਿਓ, ਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਪਹਿਲੇ ਲੜ ਤੋਂ ਹੀ ਤੁਸੀਂ ਵੱਟ ਬਣਾਉਣੀ ਸ਼ੁਰੂ ਕਰਨੀ ਆ। ਦੋ ਬਣਾਓ, ਤਿੰਨ ਬਣਾਓ, ਚਾਰ ਬਣਾਓ, ਜਿੰਨੇ ਤੁਹਾਡੇ ਕੋਲੋਂ ਸਹੀ ਤਰੀਕੇ ਨਾਲ ਬਣਦੇ ਆ ਉਨੇ ਵੱਟ ਬਣਾਓ ਤੇ ਇਸ ਤਰੀਕੇ ਨਾਲ ਇਕੱਠੇ ਕਰਕੇ ਇੱਕੋ ਜਗ੍ਹਾ ਤੇ ਪਿੰਚ ਕਰਕੇ ਰੱਖ ਲੈਣਾ। ਇਹਨਾਂ ਨੂੰ ਖੋਲ੍ਹਣਾ ਥੋੜ੍ਹਾ ਜਿਹਾ ਅੱਗੇ ਜਾ ਕੇ ਆ। ਦੇਖ ਲੈਣਾ ਇਹਨਾਂ ਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਕਿ ਇਹਨਾਂ 'ਚ ਵਿੱਥ ਬਰਾਬਰ ਹੈ ਤੇ ਜਿੱਥੋਂ ਸਾਡੀ ਸੱਜੀ ਅੱਖ ਦਾ ਭਰਵੱਟਾ ਸ਼ੁਰੂ ਹੁੰਦਾ ਉੱਥੇ ਵੀ ਬਣਾਉਣੀ ਹੈ ਤੇ ਇੱਕ ਵੱਟ ਨੂੰ ਵਿੱਚੋਂ ਫੜ ਕੇ ਖਿੱਚ ਕੇ ਉਹਦੇ ਦੋ ਵੱਟ ਬਣਾ ਦੇਣੇ ਆ। ਪਿੱਛੇ ਫਿਰ ਇਸ ਲੜ ਨੂੰ ਇਸ ਤਰੀਕੇ ਨਾਲ ਲਗਾ ਦੇਣਾ ਆ। ਜ਼ਿਆਦਾ ਨੀਵਾਂ ਨਹੀਂ ਕਰਨਾ ਦਸਤਾਰ ਨੂੰ ਤੇ ਉੱਪਰੋਂ ਜੀ ਮੋਟਾ ਹਿੱਸਾ ਉੱਪਰਲੀ ਸਾਈਡ ਤੇ ਰੱਖਦੇ ਹੋਏ ਅਸੀਂ ਇਸ ਤਰ੍ਹਾਂ ਇਸ ਪੱਲੇ ਨੂੰ ਲਗਾ ਦੇਣਾ, ਖਿੱਚ ਕੇ ਸਾਫ਼ ਕਰਨਾ ਆ।
ਉੱਪਰੋਂ ਜੀ ਇਸ ਲੜ ਨੂੰ ਮੋਟਾ ਕਰਾਂਗੇ। ਨਿਚਲੀ ਸਾਈਡ ਤੋਂ ਤੁਸੀਂ ਦੇਖ ਲੈਣਾ, ਦੋਨੋਂ ਪੱਲਿਆਂ ਦੇ ਵੱਟ ਵੀ ਬਣਾ ਸਕਦੇ ਹੋ ਤੇ ਸਿੰਗਲ ਉੱਪਰਲੇ ਪੱਲੇ ਦਾ ਵੀ ਵੱਟ ਬਣਾ ਸਕਦੇ ਹੋ। ਗੱਲ ਇੱਦਾਂ ਹੈ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਕਿ ਜੇ ਤੁਸੀਂ ਨਿਚਲੇ ਪੱਲੇ ਦੇ ਵੀ ਵੱਟ ਬਣਾ ਸਕਦੇ ਹੋ ਤਾਂ ਬਣਾਓ, ਉਹਦੇ ਨਾਲ ਤੁਹਾਡੇ ਵੱਟਾਂ ਦੀ ਗਿਣਤੀ ਵੱਧਦੀ ਆ। ਸਾਰੇ ਵੱਟਾਂ ਨੂੰ ਇੱਕੋ ਜਗ੍ਹਾ 'ਤੇ ਰੱਖੋ ਤੇ ਅੱਗੇ ਜਾ ਕੇ ਖੋਲ੍ਹੋ। ਕਦੀ ਵੀ ਮੋਹਰਲੇ ਹਿੱਸੇ ਤੋਂ ਨਾ ਖੋਲ੍ਹੋ ਜ਼ਿਆਦਾ ਵੱਟ, ਉਹਨਾਂ ਤੁਹਾਡਾ ਲੜ ਖੁੱਲ੍ਹ ਜਾਵੇਗਾ। ਹਮੇਸ਼ਾ ਇਸ ਜਗ੍ਹਾ ਤੋਂ ਜਾ ਕੇ ਵੱਟ ਖੋਲ੍ਹੋ, ਇਹਦੇ ਨਾਲ ਤੁਹਾਡੇ ਜਿਹੜੇ ਵੱਟ ਆ ਸਹੀ ਤਰੀਕੇ ਨਾਲ ਖੁੱਲ੍ਹਣਗੇ ਤੇ ਤੁਹਾਡੀ ਦਸਤਾਰ ਦੇ ਵਿੱਚ ਵੀ ਇੰਪਰੂਵਮੈਂਟ ਹੋਵੇਗੀ। ਅਸੀਂ ਥੋੜ੍ਹੇ ਜਿਹੇ ਚੌੜੇ ਚੌੜੇ ਕਰਕੇ ਲੜ ਖੋਲ੍ਹਣੇ ਆ, ਕਿਉਂਕਿ ਆਪਣੇ ਕੋਲ ਇਕੱਲੇ ਪੰਜ ਲੜ ਨੇ। ਪਿੱਛੇ ਤੱਕ ਵਟਾਂ ਨੂੰ ਸੈੱਟ ਕਰਦੇ ਇੱਕ ਵਾਰੀ ਪਿੰਚ ਕਰ ਦੇਣਾ ਪਿੱਛੇ ਜਾ ਕੇ। ਦੋਨੋਂ ਪੱਲੇ ਬਰਾਬਰ ਕਰਕੇ ਸਾਰੀ ਦਸਤਾਰ ਸਜਾਉਣੀ ਆ ਤੁਸੀਂ। ਦੇਖੋ, ਛੋਟੇ ਵੀਰਾਂ ਲਈ ਇਹ ਇੱਕ ਤਰ੍ਹਾਂ ਦੀ ਦਸਤਾਰ ਹੈ ਤੇ ਜਿਹੜੇ ਮੇਰੇ ਵੱਡੇ ਵੀਰ ਵੱਡਾ Parna ਸਜਾਉਣਾ ਚਾਹੁੰਦੇ ਨੇ ਉਹਨਾਂ ਲਈ ਇਹ Parna ਆ। ਦੋ ਚੀਜ਼ਾਂ ਇੱਕੋ ਦਸਤਾਰ ਦੇ ਵਿੱਚ ਮੈਂ ਕੰਪਲੀਟ ਕਰਕੇ ਦਿਖਾਣੀ ਆ ਤੁਹਾਨੂੰ। ਇਹਦੇ ਵਿੱਚ ਵੀ ਤੁਸੀਂ ਦੋਨੋਂ ਪੱਲੇ ਬਰਾਬਰ ਕਰਨੇ ਨੇ ਤੇ ਉੱਪਰੋਂ ਹੀ ਦੇਖ ਲੈਣਾ ਕਿ ਸਿਲਾਈ ਨੂੰ ਲਗਾਉਣ ਲਈ ਇੱਕ ਵੱਟ ਇੱਥੋਂ ਬਣਾ ਲਓ, ਇੱਕ ਇੱਕ ਸਿਲਾਈ ਦੇ ਨੀਚੇ ਜੀ ਸ਼ੁਰੂ ਕਰ ਦਿਓ। ਇਹਨਾਂ ਤੁਹਾਡੀ ਜਿਹੜੀ ਸਿਲਾਈ ਆ ਉਹ ਦਿਖੂਗੀ ਨਹੀਂ, ਠੀਕ ਹੈ। ਬਾਕੀ ਜ਼ਿਆਦਾ ਵੱਟ ਬਣਾਉਣ ਦੀ ਕੋਸ਼ਿਸ਼ ਕਰੋ ਨਿਚਲੇ ਲੜ ਤੋਂ, ਇਹਦੇ ਨਾਲ ਤੁਹਾਡੀ ਜਿਹੜੀ ਦਸਤਾਰ ਦੇ ਵਿੱਚ ਸਿਲਾਈ ਨਹੀਂ ਝਾਤੀ ਮਾਰੂਗੀ ਮੋਹਰਲੇ ਹਿੱਸੇ ਤੇ। ਚੰਗੀ ਤਰ੍ਹਾਂ ਵੱਟ ਪਾਓ, ਖੋਲ੍ਹ ਕੇ ਇੱਕ ਵੱਟ ਨੂੰ ਚੰਗੀ ਤਰ੍ਹਾਂ ਖੋਲ੍ਹੋ, ਜਿਹੜੇ ਵੱਟ ਵੀ ਬਣਾਏ ਸੀ ਉਹਨਾਂ ਨੂੰ ਬਾਹਰ ਕੱਢੋ। ਬਾਹਰ ਕੱਢ ਕੇ ਇਸ ਤਰ੍ਹਾਂ ਖਿਲਾਰ ਖਿਲਾਰ ਕੇ ਲੜ ਤੁਸੀਂ ਲਾਣੇ ਨੇ। ਪਿੱਛੇ ਤੱਕ ਗੁਲਾਈ ਨੂੰ ਮੇਨਟੇਨ ਕਰਨਾ ਹੈ, ਬੇਸ ਨੂੰ ਚੰਗੀ ਤਰ੍ਹਾਂ ਅੰਦਰ ਕਰਨਾ ਹੈ। ਧਿਆਨ ਰੱਖਿਓ ਕਿ ਕਿਤੇ ਡੁੰਗ ਨਾ ਪਵੇ, ਫਿਰ ਲੜ ਨੂੰ ਪਿੱਛੋਂ ਜੀ ਪਿੰਚ ਕਰਕੇ ਰੱਖ ਦੇਣਾ ਹੈ। ਦੋਨੋਂ ਪੱਲੇ ਬਰਾਬਰ ਹੋਣੇ ਚਾਹੀਦੇ ਨੇ ਤੁਹਾਡੀ ਦਸਤਾਰ ਦੇ ਵਿੱਚ। ਮੇਰੇ ਵੀਰੋ, ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਬੜੇ ਧਿਆਨ ਨਾਲ ਕਰਨਾ ਆ ਤੇ ਧਿਆਨ ਨਾਲ ਕਰਨ ਦਾ ਮਤਲਬ ਇਹ ਆ ਕਿ ਤੁਸੀਂ ਵੀ ਬਾਅਦ 'ਚ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸੈੱਟ ਕਰ ਸਕੋ। ਉੱਪਰਲੀ ਸਾਈਡ ਤੇ ਮੋਟਾ ਹਿੱਸਾ ਰੱਖ ਕੇ ਇਸ ਲੜ ਨੂੰ ਅਸੀਂ ਉੱਪਰੋਂ ਜੀ ਮੋਟਾ ਕੀਤਾ, ਬਾਕੀ ਪੇਚਾਂ ਵਾਂਗ ਕੰਨ ਦੇ ਉੱਪਰੋਂ ਜੀ ਪੱਲਾ ਖਿੱਚ ਕੇ ਪਿੱਛੇ ਲਾ ਦਿੱਤਾ ਹੋਇਆ। ਦੋਨੋਂ ਪੱਲੇ ਨੀਚੇ ਖਿੱਚ ਲੈਣੇ ਨੇ। ਪਹਿਲਾਂ ਅਸੀਂ ਮੋਹਰਲੇ ਹਿੱਸੇ ਤੋਂ ਪਿੰਚ ਕਰਾਂਗੇ, ਪਹਿਲਾਂ ਉੱਪਰਲੇ ਪੇਚ ਦੇ ਲੜ ਬਣਾਵਾਂਗੇ, ਇਹਨਾਂ ਨੂੰ ਵਟਾਂ 'ਚ ਕਨਵਰਟ ਕਰਾਂਗੇ, ਫਿਰ ਨਿਚਲੇ ਪੱਲੇ ਦੇ ਵੀ ਵੱਟ ਬਣਾਵਾਂਗੇ। ਜਿੰਨੇ ਖੋ ਸਕਣ ਉਨੇ ਵੱਟ ਬਣਾ ਲੈਣੇ ਨੇ, ਇੱਕੋ ਜਗ੍ਹਾ ਤੇ ਰੱਖਣੇ ਨੇ ਤੇ ਨਾਲ ਨਾਲ ਉੱਪਰੋਂ ਵੀ ਪਿੰਚ ਕਰਾਂਗੇ। ਉੱਪਰੋਂ ਪਿੰਚ ਕਰਨ ਦਾ ਫਾਇਦਾ ਇਹ ਆਪਣੀ ਦਸਤਾਰ ਪਿੱਛੇ ਨੂੰ ਖਿਸਕਦੀ ਨਹੀਂ ਹੈਗੀ। ਤੇ ਇੱਕ ਇੱਕ ਕਰਕੇ ਜਿਹੜੇ ਵੱਟ ਬਣਾਏ ਸੀ ਉਹਨਾਂ ਨੂੰ ਬਾਹਰ ਨੂੰ ਕੱਢਾਂਗੇ ਤੇ ਪਿੱਛੇ ਤੱਕ ਇਸ ਤਰੀਕੇ ਨਾਲ ਲਾ ਦੇਣਾ ਹੈ। ਬੇਸ ਨੂੰ ਚੰਗੀ ਤਰ੍ਹਾਂ ਉੱਪਰੋਂ ਜੀ ਅੰਦਰ ਕਰਾਂਗੇ ਤੇ ਦਸਤਾਰ ਦੀ ਜਿਹੜੀ ਸ਼ੇਪ ਆ ਇਹਨੂੰ ਇੱਥੋਂ ਦੱਬ ਕੇ ਗੁਲਾਈ ਦੇ ਵਿੱਚ ਲੈ ਕੇ ਆਵਾਂਗੇ। ਫਿਰ ਬਾਕੀ ਬਾਦ ਦੇ ਪੱਲੇ ਨੂੰ ਪਿੱਛੋਂ ਜੀ ਪਿੰਚ ਕਰਕੇ ਲਾ ਦੇਣਾ ਹੈ। ਦੇਖ ਲਿਓ, ਆਪਾਂ ਅੱਖਾਂ ਜ਼ਿਆਦਾ ਢੱਕੀਆਂ ਨਹੀਂ ਹੈਗੀਆਂ, ਦਸਤਾਰ ਦੇ ਅਕੋਰਡਿੰਗ ਅਸੀਂ ਘੱਟ ਹੀ ਢੱਕੀਆਂ ਨੇ ਅੱਜ। ਤੇ ਤੁਹਾਡੀ ਜਿਹੜੀ ਦਸਤਾਰ ਹੈ ਇਹ ਜਗ੍ਹਾ ਤੋਂ ਤੁਸੀਂ ਲੜ ਫੜ ਕੇ ਇਸ ਤਰ੍ਹਾਂ ਖੋਲ੍ਹ ਲੈਣਾ, ਕਿਉਂਕਿ ਸਾਨੂੰ ਨੀਚਲੇ ਹਿੱਸੇ ਤੇ ਵੀ ਥੋੜ੍ਹੇ ਜਿਹੇ ਵੱਟ ਚਾਹੀਦੇ ਨੇ। ਤੇ ਇਸ ਜਗ੍ਹਾ ਤੋਂ ਤੁਸੀਂ ਕੀ ਕਰਨਾ, ਇਹਨਾਂ ਤੁਹਾਡੀ ਦਸਤਾਰ ਥੋੜ੍ਹੀ ਜਿਹੀ ਫਿਲ ਹੋ ਜਾਵੇਗੀ, ਉੱਥੋਂ ਖਾਲੀ ਜੀ ਨਹੀਂ ਲੱਗੇਗੀ। ਚੰਗੀ ਤਰ੍ਹਾਂ ਇਸ ਜਗ੍ਹਾ ਤੋਂ ਸ਼ੇਪ ਨੂੰ ਮੇਨਟੇਨ ਕਰਦੇ ਹੋਏ ਤੁਸੀਂ ਇਸ ਜਗ੍ਹਾ ਤੋਂ ਲੜਾਂ ਨੂੰ ਸਹੀ ਕਰ ਲੈਣਾ ਹੈ। ਹੁਣ ਤੁਸੀਂ ਇਸ ਪੱਲੇ ਨੂੰ ਲਾਉਣ ਲਈ ਅੰਦਰਲੇ ਪੱਲੇ ਨੂੰ ਉੱਪਰ ਚੱਕ ਦੇਣਾ, ਬਾਹਰਲੇ ਪੱਲੇ ਨੂੰ ਨੀਚੇ ਤੱਕ ਖੋਲ੍ਹ ਲੈਣਾ। ਪਿੱਛੋਂ ਜੀ ਇਸ ਲੜ ਨੂੰ ਪਿੰਚ ਕਰਕੇ ਮੋਟਾ ਹਿੱਸਾ ਉੱਪਰ ਰੱਖ ਕੇ ਲਾ ਦੇਣਾ ਹੈ। ਉੱਪਰਲੀ ਸਾਈਡ ਤੋਂ ਇਸ ਲੜ ਨੂੰ ਮੋਟਾ ਕਰਨ ਲਈ ਸਾਫ਼ ਕਰਾਂਗੇ ਤੇ ਅੰਦਰ ਨੂੰ ਪਿੰਚ ਕਰਕੇ ਮੋਟਾ ਕਰ ਦੇਵਾਂਗੇ। ਉੱਪਰਲੀ ਸਾਈਡ ਤੇ ਕੋਈ ਵੀ ਵਲ ਵਲੇਵਾ ਨਾ ਪਵੇ, ਇਸ ਗੱਲ ਦਾ ਤੁਸੀਂ ਖਾਸ ਧਿਆਨ ਰੱਖਣਾ ਆ। ਇਸ ਲੜ ਨੂੰ ਤੁਸੀਂ ਸਿੰਗਲ ਇੱਕ ਲੜ ਬਣਾ ਕੇ ਰੱਖਣਾ ਹੈ ਪਤਲਾ ਜਿਹਾ, ਜਿਹੜਾ ਤੁਹਾਨੂੰ ਆਸਾਨ ਲੱਗੇ, ਕਿਉਂਕਿ ਇਹਦੇ ਵਿੱਚ ਨਾ ਅਸੀਂ ਕੀ ਕਰਨਾ, ਜ਼ਿਆਦਾ ਵੱਟ ਨਹੀਂ ਬਣਾਉਣੇ ਹੈਗੇ, ਕਿਉਂਕਿ ਇੱਕ ਤਰ੍ਹਾਂ ਅਨਸਿਕਿਉਰ ਹੋ ਜਾਂਦਾ ਜਦੋਂ ਅਸੀਂ ਜ਼ਿਆਦਾ ਵੱਟ ਬਣਾਈਏ ਨਾ ਇਸ ਲੜ ਦੇ, ਕਿਉਂਕਿ ਇਹਦੇ ਵਿੱਚ ਆਪਾਂ ਲੜ ਨਾ ਇਹਦੇ ਅੰਦਰ ਦੇਣਾ ਹੈ, ਅੰਦਰੋਂ ਜੀ, ਉੱਪਰੋਂ ਨਹੀਂ ਸਿੱਧਾ ਲਾਣਾ ਹੈਗਾ ਦਸਤਾਰ ਵਾਂਗੂ। ਉਹ ਤੁਹਾਨੂੰ ਲੜ ਲਾਉਣ ਵੇਲੇ ਦੱਸਾਂਗੇ। ਬਸ ਸਿੰਪਲ ਜਿਹਾ ਪੇਚ ਬਣਾ ਕੇ ਰੱਖ ਲਿਓ ਇੱਕ, ਜਿਹੜੇ ਅੰਦਰੋਂ ਆਸਾਨੀ ਨਾਲ ਲੜ ਤੁਹਾਡਾ ਨਿਕਲ ਜਾਵੇ। ਨਿਚਲੇ ਹਿੱਸੇ ਤੋਂ ਇਸ ਲੜ ਨੂੰ ਪਤਲਾ ਕਰਕੇ ਲਾਣਾ ਤੇ ਉੱਪਰਲੀ ਸਾਈਡ ਤੋਂ ਦੇਖੋ ਆਪਾਂ ਮੋਟਾ ਕਰ ਰਹੇ ਹਾਂ। ਇਹਦੇ ਨਾਲ ਦਸਤਾਰ ਦੀ ਜਿਹੜੀ ਸ਼ੇਪ ਆ ਥੋੜ੍ਹੀ ਜਿਹੀ ਜ਼ਿਆਦਾ ਵਧੀਆ ਹੋਵੇਗੀ। ਉੱਪਰੋਂ ਜੀ ਇੱਕ ਇੱਕ ਕਰਕੇ ਸਾਰੇ ਲੜਾਂ ਨੂੰ ਫੋਲਡ ਵੀ ਕਰਾਂਗੇ, ਫਿਰ ਪਿੱਛੇ ਇਸ ਲੜ ਨੂੰ ਪਿੰਚ ਕਰਕੇ ਰੱਖ ਦੇਵਾਂਗੇ। ਸ਼ੇਪ ਆਪਣੀ ਥੋੜ੍ਹੀ ਜਿਹੀ ਖੜਵੀਂ ਹੋਵੇਗੀ ਦਸਤਾਰ ਦੀ, ਇਹਨਾਂ ਦਸਤਾਰ ਸਾਡੀ ਥੋੜ੍ਹੀ ਜਿਹੀ ਭਰਵੀਂ ਵੀ ਲੱਗੂਗੀ, ਛੋਟੀ ਨਹੀਂ ਲੱਗੂਗੀ ਦਸਤਾਰ। ਦੇਖੋ ਸਾਢੇ ਪੰਜ ਮੀਟਰ ਦੀ ਇਹ ਦਸਤਾਰ ਹੈ। ਐਕਚੁਅਲ ਦੇ ਵਿੱਚ ਜੇ ਤੁਸੀਂ ਇਹਨੂੰ ਕਲਗੀ ਲੜ ਲਾ ਲਓ ਤਾਂ ਇਹ ਤੁਹਾਡੀ ਦਸਤਾਰ ਬਣ ਜੂਗੀ, ਜੇ ਤੁਸੀਂ ਇਹਨੂੰ ਸਿੱਧਾ ਲੜ ਅੰਦਰੋਂ ਘੁਮਾ ਕੇ ਲਾ ਦਿਓ ਤਾਂ ਇਹ ਤੁਹਾਡਾ Parna ਬਣ ਜਾਵੇਗਾ। ਤੁਸੀਂ ਇਹਨੂੰ ਸਾਫ਼ ਵੀ ਲਾ ਸਕਦੇ ਹੋ ਤੇ ਵਟਾ ਵਾਲਾ ਵੀ ਲਾ ਸਕਦੇ ਹੋ ਮੇਰੇ ਵੀਰੋ। ਅਸੀਂ ਤੁਹਾਨੂੰ ਇਹ ਸਾਫ਼ ਲਗਾ ਕੇ ਦਿਖਾਵਾਂਗੇ, ਕਿਉਂਕਿ ਬਹੁਤ ਸਾਰੀਆਂ ਵੀਡੀਓ 'ਚ ਤੁਹਾਨੂੰ ਅਸੀਂ ਵਟਾ ਵਾਲੇ ਲੜ ਲਾ ਕੇ ਦਿਖਾਏ ਹੋਏ ਆ। ਵਟਾ ਵਾਲਾ ਲੜ ਲਾਣਾ ਥੋੜ੍ਹਾ ਸੌਖਾ ਹੁੰਦਾ, ਸਾਫ਼ ਨੂੰ ਕਰਨਾ ਥੋੜ੍ਹਾ ਔਖਾ ਹੁੰਦਾ, ਇਸ ਲਈ ਥੋੜ੍ਹਾ ਅਸੀਂ ਤੁਹਾਨੂੰ ਸਾਫ਼ ਲੜ ਲਾ ਕੇ ਦਿਖਾਵਾਂਗੇ। ਇਸ ਲੜ ਨੂੰ ਜਿਹੜਾ ਤੁਸੀਂ ਲੜ ਬਣਾਇਆ ਸੀ ਆਖਰੀ, ਉਹਦੇ ਅੰਦਰੋਂ ਜੀ ਇਸ ਤਰੀਕੇ ਨਾਲ ਕੱਢ ਦੇਣਾ ਉਂਗਲ ਦੇ ਮੂਹਰੇ ਰੱਖ ਕੇ। ਦੇਖੋ ਹੱਥ ਨਾਲ ਕੀਤਾ ਕੰਮ ਨਾ ਹਮੇਸ਼ਾ ਪਰਫੈਕਟ ਹੁੰਦਾ ਹੈ ਲਗਭਗ, ਇਸ ਲਈ ਹੱਥ ਨਾਲ ਜਦੋਂ ਅਸੀਂ ਲੜ ਕੱਢਦੇ ਹਾਂ ਤਾਂ ਬੜਾ ਵਧੀਆ ਨਿਕਲ ਜਾਂਦਾ ਹੈ। ਜੇ ਆਪਾਂ ਸਿਲਾਈ ਨਾਲ ਕੱਢਾਂਗੇ ਨਾ ਇੱਥੋਂ ਜੀ, ਤਾਂ ਸਿਲਾਈ ਕਈ ਵਾਰ ਅੰਦਰੋਂ ਲੜ ਨੂੰ ਖਿੱਚ ਲੈਂਦੀ ਹੈ, ਇਸ ਲਈ ਹਮੇਸ਼ਾ ਹੱਥ ਨਾਲ ਕਰਨ ਦੀ ਕੋਸ਼ਿਸ਼ ਕਰੋ। ਚੰਗੀ ਤਰ੍ਹਾਂ ਲੜ ਨੂੰ ਖਿੱਚੋ, ਦੋਨੋਂ ਅੱਖਾਂ ਬਰਾਬਰ ਢੱਕ ਕੇ ਬਾਕੀ ਬਚਦੇ ਪੱਲੇ ਨੂੰ ਤੁਸੀਂ ਅੰਦਰ ਕਰ ਦੇਣਾ ਹੈ। ਦੇਖੋ ਐਦਾਂ ਤੁਹਾਡੀ ਦਸਤਾਰ ਟਾਈਟ ਵੀ ਹੋ ਜਾਏਗੀ, ਤੁਹਾਨੂੰ ਪਿੰਨਾਂ ਲਗਾਉਣ ਦੀ ਵੀ ਨਹੀਂ ਲੋੜ ਪੈਣੀ ਉੱਪਰ। ਜੇ ਅਸੀਂ ਇਸ ਲੜ ਨੂੰ ਬਾਹਰੋਂ ਲਾ ਦਿੰਦੇ ਤਾਂ ਉਹ ਦਸਤਾਰ ਬਣ ਜਾਣੀ ਸੀ, ਆ ਹੁਣ ਅਸੀਂ ਅੰਦਰੋਂ ਲਾਤਾ ਤੇ ਸਾਡਾ Parna ਬਣ ਗਿਆ ਹੋਇਆ। ਜੇ ਤੁਹਾਨੂੰ ਸਾਡੀ ਵੀਡੀਓ ਤੋਂ ਕੁਝ ਸਿੱਖਣ ਨੂੰ ਮਿਲਿਆ ਹੋਵੇ ਤਾਂ ਮੇਰੇ ਵੀਰੋ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡਾ Parna ਕਿਹੋ ਜਿਹਾ ਲੱਗਿਆ ਤੇ ਵੀਡੀਓ ਕਿਹੋ ਜਿਹੀ ਲੱਗੀ, ਕਿਉਂਕਿ ਹੋਰ ਨਵੇਂ-ਨਵੇਂ ਸਟਾਈਲ ਦੀਆਂ ਦਸਤਾਰਾਂ ਦੀਆਂ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਣੀਆਂ ਨੇ ਡੇਲੀ, ਤੇ ਤੁਸੀਂ ਡੇਲੀ ਨਵੇਂ ਸਟਾਈਲ ਦੀਆਂ ਦਸਤਾਰਾਂ ਸਿੱਖ ਸਕੋ। ਇਸ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਇਹਦੇ ਨਾਲ ਕੋਈ ਵੀ ਅਸੀਂ ਨਵੀਂ ਵੀਡੀਓ ਪਾਵਾਂਗੇ ਉਹ ਤੁਹਾਨੂੰ ਸਭ ਤੋਂ ਪਹਿਲਾਂ ਸ਼ੋਅ ਹੋਵੇਗੀ, ਤੁਸੀਂ ਸਭ ਤੋਂ ਪਹਿਲਾਂ ਦੇਖ ਸਕੋਗੇ। ਤੇ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ। ਤੇ ਹੁਣ ਅਸੀਂ ਪਰਨੇ ਦੀ ਸ਼ੇਪ ਨੂੰ ਚੰਗੀ ਤਰ੍ਹਾਂ ਸਹੀ ਕਰਨ ਤੋਂ ਬਾਅਦ ਚੋਂ ਉੱਪਰਲੇ ਪੱਲੇ ਨੂੰ ਖਿੱਚ ਕੇ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਅੰਦਰ ਕਰਨਾ ਹੈ। ਕੱਪੜੇ ਨੂੰ ਚੰਗੀ ਤਰ੍ਹਾਂ ਖਿੱਚ ਲੈਣਾ ਹੈ। ਪਹਿਲਾਂ ਸੱਜੇ ਪਾਸਿਓਂ ਪਹਿਲਾਂ ਲੜ ਚੱਕ ਕੇ ਅੰਦਰ ਨੂੰ ਕਰਾਂਗੇ ਕੱਪੜੇ ਨੂੰ, ਫਿਰ ਖੱਬੇ ਪਾਸਿਓਂ ਲੜ ਨੂੰ ਚੱਕ ਕੇ ਚੰਗੀ ਤਰ੍ਹਾਂ ਅੰਦਰ ਕਰਾਂਗੇ, ਫਿਰ ਪਿੱਛੋਂ ਲੁੱਪੀ ਵਾਲਾ ਪੱਲਾ ਖਿੱਚ ਲਵਾਂਗੇ। ਹੁਣ ਤੁਸੀਂ ਦੇਖ ਸਕਦੇ ਹੋ ਦੂਜੇ ਸ਼ੀਸ਼ੇ ਨਾਲ, ਕਿਉਂਕਿ ਆਪਾਂ ਉੱਪਰੋਂ ਦੇਖਿਆ ਨਹੀਂ ਹੈਗਾ Parna ਹਲੇ। ਚੰਗੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਕੋਈ ਵੀ ਲੜ ਪਤਲਾ ਹੋਵੇ ਉਹਨੂੰ ਮੋਟਾ ਕਰਾਂਗੇ, ਲੜਾਂ 'ਚ ਵੱਟ ਪੈਂਦੇ ਹੋਣ ਤਾਂ ਉਹਨਾਂ ਨੂੰ ਸਾਫ਼ ਕਰਾਂਗੇ। ਪਰਨੇ ਦਾ ਜੇ ਤੁਸੀਂ ਸਾਫ਼ ਨਹੀਂ ਕਰਨਾ, ਜੇ Parna ਹੀ ਨੋਰਮਲ ਰਹਿਣ ਦੇਣਾ ਆ ਤਾਂ ਤੁਸੀਂ ਐਦਾਂ ਵੀ ਛੱਡ ਸਕਦੇ ਹੋ ਵੱਟ ਜਿਹੜੇ ਪੈਂਦੇ ਨੇ। ਜੇ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਕੇ ਐਜ਼ ਏ ਦਸਤਾਰ ਬੰਨ੍ਹਣਾ ਇਹਨੂੰ ਤੇ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰਨਾ ਆ ਉੱਪਰੋਂ ਜੀ। ਹੁਣ ਤੁਸੀਂ ਕੀ ਕਰਨਾ ਮੇਰੇ ਵੀਰੋ, ਦੋਨੋਂ ਅੱਖਾਂ ਨੂੰ ਬਰਾਬਰ ਢੱਕਦੇ ਹੋਏ ਦੇਖ ਲੈਣਾ ਸ਼ੇਪ ਨੂੰ, ਤੇ ਇੱਕ ਵਾਰੀ ਇੱਥੋਂ ਹੀ ਲੜ ਨੂੰ ਖੜਾ ਕਰਨਾ ਆ, ਖੜਾ ਕਰਕੇ ਤਿੱਖਾ ਕਰ ਦੇਣਾ ਹੈ। ਜਿਹੜੇ ਮੇਰੇ ਵੀਰ ਕਈ ਇਸ ਤਰੀਕੇ ਨਾਲ ਦਸਤਾਰ ਸਜਾਉਣਾ ਚਾਹੁੰਦੇ ਨੇ, ਇਹ ਉਹਨਾਂ ਲਈ ਆ। ਇਸ ਵੀਡੀਓ 'ਚ ਮੈਂ ਤੁਹਾਨੂੰ ਬਹੁਤ ਅਲੱਗ-ਅਲੱਗ ਚੀਜ਼ਾਂ ਦੱਸੀਆਂ ਨੇ, ਕਿਉਂਕਿ ਹਰ ਇੱਕ ਵੀਡੀਓ 'ਚ ਤੁਹਾਨੂੰ ਕੁਝ ਨਵਾਂ ਦੱਸੀ ਰਿਹਾ ਸੀ, ਤਾਂ ਜੋ ਤੁਸੀਂ ਵੀ ਹਰ ਇੱਕ ਪ੍ਰਕਾਰ ਦੀ ਦਸਤਾਰ ਹੈ ਜਿਹੜੀ ਸਜਾ ਸਕੋ। ਪਿੱਛੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਦੋਨਾਂ ਸਾਈਡਾਂ ਤੋਂ ਅੰਦਰ ਕਰਕੇ ਕਲਗੀ ਵਾਲੇ ਲੜ ਨੂੰ ਇਹਦੇ ਅੰਦਰ ਕਰਨਾ ਆ। ਇਹਦੇ ਨਾਲ ਕਲਗੀ ਵਾਲਾ ਲੜ ਆ ਜਿਹੜਾ ਤੁਹਾਡਾ ਸੱਜੇ ਪਾਸਿਓਂ ਉਹ ਚੰਗੀ ਤਰ੍ਹਾਂ ਟਾਈਟ ਹੋ ਜਾਊਗਾ। ਉੱਪਰੋਂ ਜੀ ਸਾਰੇ ਲੜ ਬਰਾਬਰ ਕਰਕੇ ਇਹਨੂੰ ਖਿੱਚ ਕੇ ਧਿਆਨ ਰੱਖਿਓ ਆਪਣੀ ਲੁੱਪੀ ਜ਼ਿਆਦਾ ਚੌੜੀ ਨਾ ਹੋਵੇ, ਪਤਲੀ ਜਿਹੀ ਲੁੱਪੀ ਲਾਣੀ ਹੈ ਜਿਹਦੇ ਅੰਦਰ ਸਾਰੀ ਢਿੱਲਾ ਮੱਠਾ ਕੱਪੜਾ ਅੰਦਰ ਚੱਲ ਜਾਵੇ ਤੇ ਉਸ ਤੋਂ ਬਾਅਦ ਚ ਲੁੱਪੀ ਨੂੰ ਚੰਗੀ ਤਰ੍ਹਾਂ ਅੰਦਰ ਕਰ ਦੇਣਾ ਸਿਲਾਈ ਦੀ ਹੈਲਪ ਨਾਲ। ਦੋਨਾਂ ਸਾਈਡਾਂ ਤੋਂ ਜਿਹੜਾ ਢਿੱਲਾ ਕੱਪੜਾ ਬਚਦਾ ਹੋਊਗਾ ਉਹਨੂੰ ਸਿਲਾਈ ਦੇ ਨਾਲ ਲੁੱਪੀ ਦੇ ਅੰਦਰ ਕਰ ਦੇਣਾ ਤੁਸੀਂ ਤੇ ਚੰਗੀ ਤਰ੍ਹਾਂ ਨੀਚੋਂ ਜੀ ਕੇਸਾਂ ਨੂੰ ਵੀ ਅੰਦਰ ਕਰ ਦੇਣਾ। ਬਾਕੀ ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਸੱਜਣਾ ਮਿੱਤਰਾਂ ਤੱਕ। ਤੇ ਹੁਣ ਤੁਹਾਨੂੰ ਹਰ ਇੱਕ ਹਿੱਸੇ ਤੋਂ ਦਰਸ਼ਨ ਕਰਾਵਾਂਗੇ ਜੀ। ਪਹਿਲਾਂ ਤਾਂ ਫਰੰਟ ਤੋਂ ਸੱਜੇ ਪਾਸੇ ਆਪਣੀ ਸ਼ੇਪ ਪ੍ਰੋਪਰ ਹੈ ਜੀ, ਪਟਿਆਲਾ ਸ਼ਾਹੀ ਦਸਤਾਰ ਦੀ ਸੈਮੀ ਪਟਿਆਲਾ ਸ਼ਾਹੀ Parna ਕਹਿ ਸਕਦੇ ਹੋ ਤੁਸੀਂ ਇਹਨੂੰ। ਤੇ ਇਹਦੇ ਵਿੱਚ ਲੜਾਂ ਦੀ ਜਿਹੜੀ ਸਪੇਸ ਆਪਾਂ ਜ਼ਿਆਦਾ ਨਹੀਂ ਰੱਖੀ ਹੈਗੀ ਨਾਰਮਲੀ। ਤੇ ਉੱਪਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ ਆਪਣਾ Parna ਪ੍ਰੋਪਰ ਕੰਪਲੀਟ ਹੈ। ਤੇ ਜੇਕਰ ਤੁਸੀਂ ਵੀ ਘਰ ਬੈਠੇ ਹਰ ਪ੍ਰਕਾਰ ਦੀ ਦਸਤਾਰ ਸਿੱਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਆਈ ਬਟਨ ਤੇ ਜਾ ਕੇ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵਾਂ ਸਟਾਈਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।